ਦੂਸਰੇ ਨੂੰ ਬਲੇਮ ਕਰਨ ਦੀ ਜਗ੍ਹਾ ਸਾਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਕਿੱਥੇ ਗਲਤ ਆ। ਅੱਜ ਹਰੇਕ ਪਾਸੇ ਸੁਸਾਇਟੀ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਗੱਲ ਕਰੋਗੇ ਤਾਂ ਹਰੇਕ ਬੰਦੇ ਦੇ ਮੂੰਹ ਤੋਂ ਸੁਣਨ ਨੂੰ ਮਿਲਦਾ ਹੈ, ਮਹਿੰਗਾਈ ਬਹੁਤ ਵੱਧ ਗਈ, ਮਹਿੰਗਾਈ ਬਹੁਤ ਵੱਧ ਗਈ। ਮੈਂ ਹਮੇਸ਼ਾ ਕਹਿੰਦਾ, ਯਾਰ ਕੋਈ ਸਹੀ ਗੱਲ ਕਰਿਆ ਕਰੋ, ਕਿੱਥੇ ਮਹਿੰਗਾਈ ਵੱਧ ਗਈ? ਕਹਿੰਦੇ ਜੀ ਨਹੀਂ, ਬਹੁਤ ਵੱਧ ਗਈ। ਮੈਂ ਕਿਹਾ ਦੱਸੋ ਕਿੱਥੇ ਵੱਧ ਗਈ? ਮੇਰੇ ਪਿਤਾ ਜੀ ਪੰਜਾਬ ਗਵਰਨਮੈਂਟ ਚੋਂ ਉੱਨੀ ਸੌ ਅਠਾਨਵੇਂ ਚ ਰਿਟਾਇਰ ਹੁੰਦੇ ਨੇ, ਉਹਨਾਂ ਦੀ ਆਖਰੀ ਤਨਖਾਹ ਚੌਂਹਠ ਸੌ ਰੁਪਇਆ ਸੀ। ਮੈਂ ਦੋ ਹਜ਼ਾਰ ਛੇ ਦੇ ਵਿੱਚ ਕਾਰਪੋਰੇਟ 'ਚ ਪਹਿਲੀ ਜੌਬ ਤੇ ਲੱਗਦਾ, ਮੇਰੀ ਪਹਿਲੀ ਤਨਖਾਹ ਪੱਚੀ ਹਜ਼ਾਰ ਸੀ। ਦੱਸੋ ਕਿੱਥੋਂ ਮਹਿੰਗਾਈ ਵੱਧ ਰਹੀ? ਇਨਕਮ ਨਹੀਂ ਵਧੀ, ਖਰਚੇ ਵਧੇ ਨੇ, ਮਹਿੰਗਾਈ ਨਹੀਂ ਵਧੀ। ਅੱਜ ਕੋਈ ਵੀ ਗਵਰਨਮੈਂਟ ਇੰਪਲਾਈ ਹੈ, ਘੱਟੋ ਘੱਟ ਇੱਕ ਲੱਖ ਰੁਪਇਆ ਉਹਦੀ ਸੈਲਰੀ ਹੈ ਘੱਟੋ ਘੱਟ। ਕਿਵੇਂ ਕਹਿ ਦੋਗੇ ਤੁਸੀਂ ਮਹਿੰਗਾਈ ਵੱਧ ਗਈ? ਖਰਚੇ ਵਧੇ ਨੇ। ਪਹਿਲਾਂ ਮੁਹੱਲੇ 'ਚ ਇੱਕ ਫੋਨ ਹੋਇਆ ਕਰਦਾ ਸੀ, ਅੱਜ ਇੱਕ ਘਰ 'ਚ ਦਸ ਦਸ ਮੋਬਾਈਲ ਫੋਨ ਨੇ, ਉਹਨਾਂ ਦੇ ਰਿਚਾਰਜ ਦਾ ਖਰਚਾ ਵੱਧ ਗਿਆ। ਪਹਿਲਾਂ ਕਿਤੇ ਸ਼ਹਿਰ ਦੇ ਵਿੱਚ ਦਸ ਵੀਹ ਗੱਡੀਆਂ ਹੁੰਦੀ ਸੀਆਂ, ਅੱਜ ਜਿੰਨੇ ਵੀ ਪਰਿਵਾਰ ਦੇ ਜੀ ਨੇ ਉਹਨਾਂ ਕੋਲ ਕਾਰਾਂ ਨੇ, ਪੈਟਰੋਲ ਦੇ ਖਰਚੇ ਵੱਧ ਗਏ। ਪਹਿਲਾਂ ਇੱਕ ਕਮਰੇ ਦੇ ਵਿੱਚ ਸਾਰਾ ਪਰਿਵਾਰ ਰਹਿੰਦਾ ਸੀ, ਹੁਣ ਹਰ ਬੈੱਡਰੂਮ ਦੇ ਵਿੱਚ ਏਸੀ ਲੱਗਿਆ ਹੋਇਆ ਹੈ, ਬਿਜਲੀ ਦੇ ਖਰਚੇ ਵੱਧ ਗਏ। ਖਰਚੇ ਵਧੇ ਨੇ, ਮਹਿੰਗਾਈ ਨਹੀਂ ਵਧੀ, ਕਿਉਂਕਿ ਪਰਸੈਪਸ਼ਨ ਹੀ ਅਸੀਂ ਗਲਤ ਲੈ ਕੇ ਚੱਲੀ ਜਾ ਰਹੇ ਹਾਂ।